ਇਹ ਕੀ ਹੋਇਆ? ਆਸ ਨਹੀਂ ਤੀ ਹੈ ਵੀ ਇੱਦਾਂ ਵੀ ਹੋ ਸਕਦਾ। ਦੇਖੋ ਜੀ, ਇੰਨੇ ਮੇਰੇ ਵੀਜ਼ੇ ਲੱਗੇ ਹੋਏ, ਨਿਊਜ਼ੀਲੈਂਡ ਦਾ ਵੀਜ਼ਾ ਲੱਗਾ, ਕੈਨੇਡਾ ਦਾ ਵੀਜ਼ਾ ਲੱਗਾ, ਹੁਣ ਤੁਰਕੀ ਜਾ ਕੇ ਆਏ ਅਸੀਂ, ਫਿਰ ਵੀ ਆਸਟ੍ਰੇਲੀਆ ਨੇ ਵੀਜ਼ਾ ਦੇਣ ਤੋਂ ਰਿਫਿਊਜ਼ ਕਰਤਾ। ਸਮਝ ਨਹੀਂ ਆਈ ਚੀਜ਼ ਇਹ। ਤਾਂ ਕਹਿੰਦਾ ਕੁਛ ਨਹੀਂ ਪਤਾ ਹੁੰਦਾ ਵੀਜ਼ਾ ਕਿਹਨੂੰ ਦੇਣਾ ਇਹਨਾਂ ਨੇ, ਕਿਹਨੂੰ ਨਹੀਂ ਦੇਣਾ ਹੈਗਾ। ਮੈਂ ਸੋਚਿਆ ਵੀ ਚਲੋ ਇੱਥੋਂ ਆਸਟ੍ਰੇਲੀਆ ਹੋ ਕੇ ਫਿਰ ਇੰਡੀਆ ਚਲੀ ਜਾਵਾਂਗੇ, ਆਏ ਹੋਏ ਤਾਂ ਹੈਗੇ ਇੰਨੀ ਦੂਰ ਨੂੰ, ਐਂ ਘੁੰਮ ਕੇ ਲੰਘ ਜਾਣਾ। ਤਾਂ ਆਹ ਤੁਹਾਨੂੰ ਦਿਖਾਉਂਦਾ, ਮੈਂ ਝੂਠ ਨਹੀਂ ਬੋਲਦਾ, ਕਈ ਨੇ ਕਹਿਣਾ ਵੀ ਸ਼ਾਇਦ ਝੂਠ ਬੋਲਦਾ। ਆਹ ਸਕਰੀਨ ਪਰ ਰਿਫਿਊਜ਼ਡ ਦੀ ਆਈ ਹੋਈ ਹੈ। ਬਹੁਤ ਆਸਾਂ ਤੇ ਹੈ ਯਾਰ, ਦਿਲ ਟੁੱਟ ਗਿਆ ਅੱਜ ਤਾਂ। ਇਹਦੇ ਵਿੱਚ ਇਹ ਹੋ ਜਾਂਦਾ ਵੀ ਜਿਹੜੇ ਤਾਂ ਮੇਰੇ ਪਿਆਰ ਕਰਨੇ, ਉਹਨਾਂ ਦਾ ਸ਼ਾਇਦ ਸੱਟ ਵੱਜੀ ਹੋਣੀ। ਜਿਹੜੇ ਆਸਟ੍ਰੇਲੀਆ 'ਚ ਬੜੇ ਫੋਨ ਆਏ ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਇੰਨੀ ਤਰੀਕ ਨੂੰ ਕਾਲ ਕਰ ਦਿਓ ਵੀ ਆਪਾਂ ਫਿਰ ਮਿਲ ਕੇ ਜਾਵਾਂਗੇ। ਜਿਹੜੇ ਹੁਣ ਮੇਰੇ ਹੇਟਰ ਹੈ, ਦੁਸ਼ਮਣ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੋਣੀ, ਇਹ ਲੱਗ ਗਿਆ, ਲੱਗਿਆ ਨਹੀਂ, ਉਹ ਕਰਨਗੇ ਥੱਲੇ ਟੀਮ ਪੈ ਜੀ ਕਮੈਂਟਾਂ ਦੇ ਵਿੱਚ। ਰਿਫਿਊਜ਼ਡ ਐਪਲੀਕੇਸ਼ਨ, ਉਮੀਦ ਨਹੀਂ ਤੀ ਹੈ, ਸਾਰਾ ਕੁਝ ਸਹੀ ਹੈ ਜ਼ਿਆਦਾ, ਇਹ ਚੱਕਰ ਕਿਆ ਹੈ ਫਿਰ? ਮੈਂ ਨਾ ਕੁਝ ਚੀਜ਼ਾਂ ਹਿਡਨ ਕਰਤੀਆਂ। ਆਹ ਦੇਖੋ, ਇੱਥੇ ਲਿਖਿਆ ਹੋਇਆ ਜਸਵੀਰ। ਮੈਨੂੰ ਪਤਾ ਲੱਗ ਗਿਆ ਵੀ ਮੇਰਾ ਕਾਹ ਤੇ ਵੀਜ਼ਾ ਰਿਫਿਊਜ਼ ਹੋਇਆ, ਕਿਆ ਕਾਰਨ ਤਾ। ਮੈਂ ਜਦੋਂ ਥੋੜ੍ਹੀ ਸਰਚ ਕੀਤੀ ਹੈ ਵੀ ਕਿਉਂ ਰਿਫਿਊਜ਼ ਹੋਇਆ, ਇਹਦਾ ਕਿਆ ਕਾਰਨ ਤਾ, ਹੁਣ ਮੈਨੂੰ ਪਤਾ, ਵੀਡੀਓ 'ਚ ਦੱਸਾਂਗਾ, ਦੇਖਦੇ ਰਹੋ ਵੀਡੀਓ। ਮੈਂ ਤਾਂ ਹੋਰਾਂ ਨੂੰ ਸਲਾਹ ਦਿੰਦਾ ਹੁੰਦਾ ਸੀ ਵੀ ਵੀਜ਼ਾ ਐਂ ਲਵਾਓ, ਐਂ ਕਰੋ, ਇੱਦਾਂ ਪੇਪਰ ਲਓ, ਇੱਦਾਂ ਕਰੋ, ਇੱਦਾਂ ਟਰੈਵਲ ਹਿਸਟਰੀ ਬਣਾਓ। ਮੇਰੀ ਐਡੀ ਬੜੀ ਟਰੈਵਲ ਹਿਸਟਰੀ, ਮੈਨੂੰ ਰਿਫਿਊਜ਼ਲ ਲਾਤਾ। ਚਲੋ ਕੋਈ ਨਾ, ਈਦ ਗਏ ਕਿ ਰੋਜ਼ੇ ਕਿਆ ਕਹਿੰਦੇ ਹੁੰਦੇ ਆ, ਫੇਰ ਕਰਾਂਗੇ ਟਰਾਈ। ਹੁਣ ਇੰਡੀਆ ਤੋਂ ਟਰਾਈ ਕਰਾਂਗੇ, ਸ਼ਾਇਦ ਇਹ ਸੋਚ ਲੈਣ ਵੀ ਬੰਦਾ ਪਹਿਲਾਂ ਇੰਡੀਆ ਜਾਵੇ, ਇੰਡੀਆ ਤੋਂ ਫੇਰ ਆਵੇ। ਹੁਣ ਇੱਕ ਮੇਰਾ ਨਾ ਦੋਸਤ ਆਇਆ ਹੋਇਆ ਇੰਡੀਆ ਤੋਂ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਉਸ ਦਾ ਵੀਜ਼ਾ ਤਕਰੀਬਨ ਤਕਰੀਬਨ ਜਿੱਦਾਂ ਉਹਨੂੰ ਮੈਂ ਦੱਸੀ ਗਿਆ, ਉਹਨੇ ਉੱਦਾਂ ਤੋਂ ਉਹਦਾ ਆਸਟ੍ਰੇਲੀਆ ਦਾ ਵੀਜ਼ਾ ਲੱਗ ਗਿਆ, ਮੇਰਾ ਲੱਗਿਆ ਨਹੀਂ ਹੈਗਾ। ਜਿਹੜਾ ਸਲਾਹ ਦੇਣੇ ਵਾਲਾ ਉਹਦਾ ਲੱਗਿਆ ਨਹੀਂ, ਜਿਹੜਾ ਸਲਾਹ ਲੈ ਕੇ ਵੀਜ਼ਾ ਲਵਾਇਆ ਉਹਦਾ ਲੱਗ ਗਿਆ। ਉਹ ਇੱਥੇ ਹੁਣ ਨਿਊਜ਼ੀਲੈਂਡ ਆਇਆ ਹੋਇਆ, ਪਹਿਲਾਂ ਉਹ ਆਸਟ੍ਰੇਲੀਆ ਨੂੰ ਹੋ ਕੇ ਆਇਆ ਅਤੇ ਹੁਣ ਫੇਰ ਉਹਨੇ ਆਸਟ੍ਰੇਲੀਆ ਨੂੰ ਹੋ ਕੇ ਜਾਣਾ। ਮਿਲਦਾ ਜਾ ਕੇ ਗੱਲਾਂ ਬਾਤਾਂ ਕਰ, 10 ਦਿਨ ਵਾਸਤੇ ਇੱਥੇ ਆਇਆ ਹੋਇਆ। ਮੈਂ ਤਾਂ ਹੁਣ ਸ਼ਹਿਰ, ਤੁਸੀਂ ਜੇ ਮੇਰੇ ਪਿਛਲੇ ਵੀਡੀਓ ਦੇਖਣਾ, ਮੈਂ ਤਾਂ ਗਿਆ ਸੀ ਉੱਧਰ ਪਲਮੈਸਟਰ ਨਾਰਥ ਸਾਈਡ ਗਿਆ ਹੋਇਆ ਸੀ। ਅਤੇ ਹੁਣ ਇੱਕ ਵੀਰ ਨੇ ਆਉਣਾ ਆਪਣੇ ਨੇ, ਉਹ ਬੜੇ ਸ਼ਾਈ ਬੰਦੇ ਨੇ, ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ ਹੈਗੇ, ਅਤੇ ਉਹਨਾਂ ਨੇ ਵੀ ਬੁਲਾਏ ਹੋਏ ਆ ਇੱਕ ਦੋ ਦਿਨ ਦਾ। ਹੁਣ ਆਪਾਂ ਨੇ ਵਾਪਸੀ ਤਿਆਰੀ ਖਿੱਚ ਦੇਣੀ। ਮੈਂ ਤਾਂ ਕਹਿ ਤਾ ਘਰਦਿਆਂ ਨੂੰ, ਮੈਂ ਕਿਹਾ ਵੀ ਕਰੋ ਪੈਕਿੰਗ ਅਤੇ ਚੱਲੀਏ ਬਈ। ਆਸਟ੍ਰੇਲੀਆ ਦਾ ਦਾਣਾ ਪਾਣੀ ਨਹੀਂ ਤਾਂ ਨਹੀਂ ਤਾਂ। ਕੋਈ ਗੱਲ ਨਹੀਂ, ਜੇ ਭਾਈ ਆਸਟ੍ਰੇਲੀਆ ਦਾ ਵੀਜ਼ਾ ਨਹੀਂ ਆਇਆ ਹੈਗਾ ਤੇ ਹੁਣ ਆਪਾਂ ਦੂਏ ਤਰੀਕੇ ਨਾਲ ਚੱਲਾਂਗੇ। ਠੀਕ ਹੈ ਭਾਈ, ਠੀਕ ਹੈ ਚਾਚੀ, ਕੋਈ ਗੱਲ ਨਹੀਂ, ਅਗਲੀ ਵਾਰ ਲਵਾ ਦੂੰਗਾ ਤੁਹਾਡਾ ਆਸਟ੍ਰੇਲੀਆ ਦਾ ਵੀਜ਼ਾ। ਤੇ ਹੁਣ ਵੀਰ ਹੋਣੀ ਆ ਗਏ ਬਾਹਰ ਤੇ ਮਿਲ ਕੇ ਹੁਣ ਚੱਲੀਏ। ਮੇਰੀ ਜੁੱਤੀ ਕਿੱਧਰ ਗਈ? ਜਰਾਬਾਂ ਆ ਪਏ, ਜਰਾਬਾਂ ਮੈਂ ਪਾ ਲਈਆਂ। ਜੋਬਨ, ਜਾਣਾ ਮੇਰੇ ਨਾਲ? ਜਾਣਾ?
ਕਿਉਂ?
ਕਿੱਥੇ ਜਾਂਦੇ ਹੋ?
ਮੈਂ ਚੱਲਿਆ ਸ਼ਹਿਰ।
ਕਿਹੜੇ ਸ਼ਹਿਰ? ਕੌਣ ਲੈ ਕੇ ਜਾਊਗਾ?
ਟਕਾ ਨਹੀਂ ਨਹੀਂ।
ਕੌਣ ਲੈ ਕੇ ਜਾਊਗਾ ਪਹਿਲਾਂ?
ਭਾਜੀ ਹੁਣੀ ਆ ਗਏ ਨੇ। ਭਾਜੀ ਵੀ ਤੈਅ ਸਮੇਂ ਤੋਂ ਬਹੁਤ ਜ਼ਿਆਦਾ ਲੇਟ। ਅੱਜ ਤਾਂ ਭਾਜੀ ਦੀ ਵੀਡੀਓ ਬਣਾਏ ਲੈਣੀ, ਜੋ ਮਰਜ਼ੀ ਕਹੀ ਜਾਏ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਾ ਰੋਕਿਓ ਵੀਡੀਓ ਬਣਾਉਣੇ ਤੇ।
ਠੀਕ ਹੈ ਜੀ।
ਇਹ ਭਾਜੀ ਨੇ ਗੁਰਲੀਨ ਭਾਜੀ, ਗੁਰਲੀਨ ਗਿੱਲ। ਤੁਹਾਨੂੰ ਭਾਜੀ ਗਿੱਲ ਦੇ ਨਾਮ ਨਾਲ ਜ਼ਿਆਦਾ ਜਾਣਦੇ ਇੱਥੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਦੋਸਤ ਮਿਲਿਆ ਤਾਂ ਉਹ ਕਹਿੰਦਾ ਵੀ ਮੈਂ ਗੁਰਲੀਨ, ਮੈਂ ਕਿਹਾ ਫਿਰ ਉਹ ਕਹਿੰਦਾ ਗੁਰਲੀਨ ਗਿੱਲ, ਮੈਂ ਕਿਹਾ ਹਾਂਜੀ ਤੁਹਾਡਾ ਨਾਮ ਲੱਤਾ ਬੰਦੇ ਨੇ ਉਹਨੇ।
ਅੱਛਾ ਜੀ।
ਉਹਦੇ ਨਾਲ ਮੈਂ ਸ਼ਾਇਦ ਵੀਡੀਓ ਨਹੀਂ ਬਣਾਈ, ਨਹੀਂ ਤੁਹਾਨੂੰ ਦਿਖਾ ਦੇਣਾ ਤਾਂ ਮੈਂ। ਹੁਣ ਆਪਾਂ ਭਾਜੀ ਉਸ ਬੰਦੇ ਨੂੰ ਮਿਲਣ ਚੱਲੇ ਆ ਜਿਹਦਾ ਆਸਟ੍ਰੇਲੀਆ ਦਾ ਵੀਜ਼ਾ ਲੱਗ ਗਿਆ, ਉਹਨੂੰ ਗੁਰ ਮੈਂ ਦਿੱਤੇ।
ਅੱਛਾ ਜੀ।
ਗੁਰੂ ਦਾ ਵੀਜ਼ਾ ਲੱਗਿਆ ਨਹੀਂ ਹੈਗਾ, ਚੇਲੇ ਦਾ ਵੀਜ਼ਾ ਲੱਗ ਗਿਆ।
ਹਾਂ, ਠੀਕ ਆ।
ਹਾਂ, ਉਸ ਬੰਦੇ ਨੂੰ ਮਿਲਣ ਚੱਲੇ ਆ ਅਸੀਂ।
ਅੱਛਾ ਜੀ।
ਚਲੋ ਦੇਖਦੇ ਹਾਂ ਯਾਰ, ਸ਼ਹਿਰ ਚ ਆਇਆ ਹੋਇਆ ਉਹਨੇ ਹੋਟਲ।
ਆਸਟ੍ਰੇਲੀਆ ਨੇ ਨਾ ਵੀਜ਼ਾ ਲਾਣੇ ਹੀ ਬਹੁਤ ਬੰਦ ਕੀਤੇ ਹੋਏ ਜੀ ਇਸ ਟਾਈਮ ਨਾ। ਬਲਕਿ
ਮੈਨੂੰ ਅਸਲ 'ਚ ਰੀਜ਼ਨ ਦਾ ਹੀ ਪਤਾ ਲੱਗ ਗਿਆ, ਉਹ ਵੀ ਦੱਸੂਗਾ ਤੁਹਾਨੂੰ ਮੈਂ।
ਅੱਛਾ ਜੀ।
ਹੌਲੀ ਹੌਲੀ ਦੱਸੂ, ਉੱਥੇ ਜਾ ਕੇ ਦੱਸਦਾ, ਮੁੰਡੇ ਕੋਲ ਜਾ ਕੇ ਪਹੁੰਚ ਗਏ ਨਾ ਆਪਾਂ, ਮੈਂ ਦੱਸੂਗਾ। ਬਈ ਦਸੇ ਐਂਡ ਦਾ ਕੁਝ ਨਹੀਂ ਪਤਾ ਹੈ ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ ਹੈਗਾ।
ਠੀਕ। ਨਹੀਂ, ਪਰ ਜਿਹੜੇ ਚਾਂਸ 90% ਇਹ ਵੀਜ਼ਾ ਦੇ ਨਹੀਂ ਰਹੇ ਜੀ।
ਅੱਛਾ ਜੀ।
ਮੈਂ ਆਪਣੇ ਨੋਨ ਆ, ਉਹਨਾਂ ਨੂੰ ਤਿੰਨ ਵਾਰੀ ਲਾ ਲਿਆ ਉਹਨਾਂ ਨੇ, ਤਿੰਨ ਵਾਰੀ ਨਹੀਂ ਵੀਜ਼ਾ ਦਿੱਤਾ ਹੈਗਾ ਆਸਟ੍ਰੇਲੀਆ ਦਾ।
ਅੱਛਾ ਜੀ। ਉਹ ਲੈ,
ਤੇ ਉੱਥੇ ਸਾਰਾ ਕੁਝ, ਉਰੇ ਸਾਰਾ ਕੁਝ ਸੌਰਟਡ ਆ ਉਹਨਾਂ ਦਾ, ਐ ਨਹੀਂਗਾ।
ਇੱਥੇ ਤੋਂ ਆਸਟ੍ਰੇਲੀਆ ਦਾ ਵੀਜ਼ਾ ਦਿੱਤਾ ਹੈਗਾ।
ਇੱਥੇ ਦੇ ਇੱਥੋਂ ਹਾਂਜੀ, ਤਿੰਨ ਵਾਰੀ ਨਹੀਂ ਵੀਜ਼ਾ ਦਿੱਤਾ ਹੈਗਾ।
ਮੈਂ ਕਿਹੜੇ ਬਾਗ ਦੀ ਮੂਲੀ ਭਾਈ ਫਿਰ, ਠੀਕ ਨਹੀਂ ਭਾਜੀ ਫਿਰ?
ਹਾਂਜੀ।
ਤੇ ਫਿਰ ਮੈਂ ਕਿਹੜੇ ਬਾਗ ਦੀ ਮੂਲੀ ਜਾਂ ਬੰਦਾ ਇੱਥੇ ਪੱਕਾ ਵੀ ਪੇਪਰ ਵੀ ਹੈਗੇ ਸਾਰਾ ਕੁਝ ਕੀ ਤਿੰਨ ਵਾਰ ਵੀਜ਼ਾ ਨਹੀਂ ਦਿੱਤਾ ਆਸਟ੍ਰੇਲੀਆ ਵਾਲਿਆਂ ਨੇ।
ਪੀਆਰ, ਤਿੰਨ ਵਾਰੀ ਵੀਜ਼ਾ ਨਹੀਂ ਦਿੱਤਾ ਹੈਗਾ। ਤਿੰਨ ਵਾਰੀ। ਤੇ ਨਾਲ ਇਹ ਨਹੀਂ ਕੋਈ ਯੰਗ ਆ ਜਾਂ ਕੁਝ ਵੀ ਆ, ਵਧੀਆ ਉਮਰ ਆ, ਚੰਗੀ ਉਮਰ ਆ, ਸਾਰਾ ਕੁਝ ਆ।
ਚਲੋ ਹਾਂ, ਉਹੀ ਕਹਿੰਦੇ ਵੀ
ਪਤਾ ਨਹੀਂ ਕੀ ਗੱਲ ਆ, ਦਿੱਤਾ ਹੀ ਨਹੀਂਗਾ ਉਹਨਾਂ ਨੇ।
ਹੁਣ ਮੈਨੂੰ ਜਿਹੜੀ ਮੈਂ ਗਲਤੀ ਕਰ ਬੈਠਾ ਕਿਤੇ ਮਿੱਤੇ ਵੀ, ਜਿਹੜੀ ਮੈਂ ਹੁਣ ਦੱਸੂਗਾ ਵੀ ਮੈਂ ਕਿਹੜੀ ਗਲਤੀ ਕਰੀ ਆ। ਰਾਮ ਜੀ ਰਾਮ ਜੀ ਰਾਮ ਰਾਮ ਹੋਈ ਪਈ ਆ।
Hello sir, hello sir, hello sir, ਸਤਿ ਸ਼੍ਰੀ ਅਕਾਲ।
ਰਾਮ ਰਾਮ ਜੀ ਰਾਮ ਰਾਮ ਜੀ। ਸਹੀ ਗੱਲ, ਬੈਠੋ ਰਾਮ ਜੀ।
ਸਰ, ਕੀ ਹਾਲ ਹੈ?
ਐਨ ਵਧੀਆ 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 ਵਧੀਆ। ਦੁਨੀਆ ਛੋਟੀ ਆ, ਦਿਲ ਕਿੱਥੇ ਮਿਲ ਗਏ ਆਪਾਂ ਆ ਕੇ। ਹੈ ਰਾਮ ਜੀ?
ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਹੋਰ ਕਿੱਦਾਂ ਦਿਨ ਚੱਲਦੇ ਆ?
ਵਾਹ, ਵਧੀਆ ਮੌਜਾਂ।
ਤੁਸੀਂ ਇੱਥੇ?
ਬਸ ਤੁਹਾਡਾ ਘਾਟਾ ਥਾ।
ਅੱਛਾ, ਆ ਗਏ ਆ ਗਏ ਹੁਣ। ਤੇ ਉਹ ਮੈਂ ਨਾ ਤੁਹਾਨੂੰ ਦੱਸਿਆ, ਮੈਂ ਬਾਹਰ ਗਏ ਤੋਂ ਕਿਤੇ ਸ਼ਹਿਰ ਤੋਂ ਬਾਹਰ।
Okay okay.
ਹਾਂ, ਹੋਰ ਸੁਣਾਓ ਤੁਸੀਂ?
ਮੈਂ ਵਧੀਆ ਜੀ, ਬਸ 2-4 ਦਿਨ ਤੇ ਆ ਗਿਆ ਇੱਥੇ ਤੁਹਾਡੇ ਪਿੱਛੇ ਪਿੱਛੇ।
ਅੱਛਾ ਅੱਛਾ, ਸਾਤ ਸਮੁੰਦਰ ਤੇਰੇ ਪਿੱਛੇ ਪਿੱਛੇ।
ਬੜੀ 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 ਮੁਸ਼ਕਿਲ ਨਾਲ ਲੱਭੇ ਤੁਸੀਂ।
ਅੱਛਾ, ਇਹ ਨਹੀਂ ਜੀ ਰਾਮ ਜੀ ਊਨੇ ਤੋਂ ਮੇਰੇ ਨਾਲ ਵੀਅਤਨਾਮ ਗਏ ਤੇ ਪਹਿਲੀ ਵਾਰ,
ਹਾਂਜੀ, ਵੀਅਤਨਾਮ, ਥਾਈਲੈਂਡ, ਇੰਡੋਨੇਸ਼ੀਆ।
ਫਿਰ ਸਿੰਗਾਪੁਰ, ਥਾਈਲੈਂਡ, ਇੰਡੋਨੇਸ਼ੀਆ, ਕਈ ਕੰਟਰੀ ਘੁੰਮੇ ਮੇਰੇ ਨਾਲ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਦਾ ਵੀਜ਼ਾ ਅਪਲਾਈ ਕਰਨਾ, ਉਹਨੂੰ ਮਿਲ ਗਿਆ। ਤੇ ਜਿਹੜੀ ਸਲਾਹ ਦਿੱਤੀ ਤੁਹਾਨੂੰ ਭਾਜੀ ਆਸਟ੍ਰੇਲੀਆ ਦੀ, ਆਸਟ੍ਰੇਲੀਆ ਦਾ ਵੀਜ਼ਾ ਮਿਲ ਗਿਆ ਇਹਨਾਂ ਨੂੰ, ਤੇ ਮੈਨੂੰ ਰਿਫਿਊਜ਼ਲ ਆ ਗਈ ਭਾਜੀ।
ਹਾਂ, ਬਿਲਕੁਲ। ਚਲੋ, ਬੈਡ ਲੱਕ।
ਚਲੋ ਕੋਈ ਨਹੀਂ, ਵੱਡੇ ਵੱਡੇ ਸ਼ਹਿਰਾਂ 'ਚ ਹਾਂ ਇਹ ਹੁੰਦੇ ਰਹਿੰਦੇ, ਹੁੰਦੇ ਰਹਿੰਦੇ, ਕੋਈ ਗੱਲ ਨਹੀਂ।
ਵੱਡੇ ਵੱਡੇ ਸ਼ਹਿਰਾਂ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਇਹ ਤਾਂ ਹੁਣ ਬੱਸ ਇੱਥੇ ਦੀ ਹੈ।
ਹਾਂਜੀ, ਖਾਲੀ ਹੋ ਚੱਲਦੀਆਂ ਨੇ।
ਕਿੱਥੇ ਕਿੱਥੇ ਘੁੰਮ ਲਏ ਫਿਰ ਰਾਮ ਜੀ?
ਮੈਂ ਸਿਟੀ ਘੁੰਮ ਲਿਆ ਜੀ ਪੂਰੀ।
ਅੱਛਾ, ਪੂਰੀ ਸਿਟੀ ਘੁੰਮ ਲਏ।
ਪੂਰੀ ਆਪਣਾ ਸਕਾਈ ਟਾਵਰ, ਕੁਈਨ ਸਟਰੀਟ, ਜਿੰਨੀਆਂ ਸਟਰੀਟਾਂ ਸਾਰੀਆਂ ਘੁੰਮ ਲਿਆ ਮੈਂ।
ਅੱਛਾ ਅੱਛਾ ਅੱਛਾ, ਠੀਕ ਆ ਠੀਕ। ਉਹ ਇੱਥੇ ਤਾਂ ਇੰਨਾ ਸ਼ਹਿਰ ਤਾਂ ਹੈ ਨਹੀਂ ਇੰਨਾ।
ਉਹ ਹੁੰਦਾ ਛੋਟਾ ਜਿਹਾ ਸਕੂਟਰ ਜਿਹਾ, ਸਕੈਨ ਕਰੋ, ਚੱਲ ਲੱਤ ਮਾਰੋ, ਚੱਲ ਗਿਆ।
ਅੱਛਾ, ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਗੇੜਾ ਸ਼ੇੜਾ ਜਿਹਾ ਲਵਾਉਂਦੇ ਆ।
ਹੁਣ ਭਾਜੀ ਮੈਨੂੰ ਘੁਮਾਣਗੇ 2-3 ਦਿਨ ਤੇ ਮੈਂ ਬਹੁਤ ਪਰੇਸ਼ਾਨ ਸੀਗਾ ਇੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਇਕੱਲੇ ਮੈਂ ਸਟਰੀਟ ਸਿਟੀ ਤਾਂ ਘੁੰਮ ਲਈ। ਮੇਰੇ ਹਿਸਾਬ ਨਾਲ ਮੇਰੀ ਪਹਿਲੀ ਕੰਟਰੀ ਹੈ, ਪਹਿਲੀ ਨਹੀਂ ਦੂਸਰੀ।
ਹਾਂ ਕੱਲ
ਇੱਕ ਆਸਟ੍ਰੇਲੀਆ ਮੈਂ ਇੱਕ ਦਿਨ ਘੁੰਮਿਆ ਪਹਿਲੇ, ਦੂਸਰੀ ਕੰਟਰੀ ਹੈ ਤਾਂ ਤੇ ਅਲੱਗ।
ਹਾਂ। ਅੱਛਾ, ਹਾਂ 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 ਹਾਂ, ਹੁਣ ਤੁਹਾਡਾ ਰਾਹ ਖੁੱਲ ਗਿਆ।
ਰੱਬ ਨੇ। ਹਾਂਜੀ ਹਾਂਜੀ, ਬਿਲਕੁਲ, ਤੁਹਾਡੀ ਰਾਏ ਨਾਲ ਸਭ ਕੁਝ ਹੋ ਗਿਆ।
ਹਾਂ ਹਾਂ, ਪਹਿਲਾਂ ਚੱਲਦੇ ਇਹੀ ਗੱਲ ਕਰਦੇ ਹੁੰਦੇ ਸੀ ਅਸੀਂ।
ਹਾਂ ਹਾਂ।
ਮੈਂ ਕਿਹਾ ਮੈਂ ਗੁਰੂ ਸਮਝ ਕੇ ਚੇਲੇ ਨੂੰ ਦਿੱਤਾ, ਚੇਲਾ ਅੱਗੇ ਲੰਘ ਗਿਆ, ਗੁਰੂ ਪਿੱਛੇ ਰਹਿ ਗਿਆ।
ਉਹ ਨਹੀਂ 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 ਭਾਜੀ, ਨਹੀਂ ਨਹੀਂ।
ਮੈਂ ਗੁਰੂ ਦਾ ਚੇਲੇ ਦਾ ਵੀਜ਼ਾ ਲੱਗਾ, ਸਾਡਾ ਲੱਗਿਆ ਨਹੀਂ ਹੈਗਾ। ਲਓ ਜੀ, ਹੁਣ ਮੈਂ ਆਪਣੇ ਰਿਸ਼ਤੇਦਾਰ ਕੋਲ ਪਹੁੰਚ ਗਿਆ। ਗੱਡੀ ਸਾਡੀ ਕਿੱਥੇ ਇੱਥੇ ਖੜਾਈ ਹੋਣੀ ਕਿਤੇ।
ਉਹ ਖੜਾ ਵਿਜ਼ੀ ਵਾਲਾ ਟਰੱਕ ਵਾਲਾ।
ਹਾਂ ਹਾਂ ਹਾਂ। ਤੇ ਆਪਣੇ ਰਿਸ਼ਤੇਦਾਰ ਕੋਲ ਆ ਗਏ, ਜਿੱਥੇ ਪੋਰਟ ਹੈ ਇਹਦਾ ਵੀ, ਜਿੱਥੇ ਉਹ ਕਿੱਕੀ ਉਹ ਚਲਾਉਂਦਾ, ਟਰੱਕ ਚਲਾਉਂਦਾ। ਆਹ ਕਿੱਕੀ ਸਾਡਾ, ਆਹ ਗੱਡੀ ਲੈ ਕੇ ਆ ਗਿਆ, ਗੱਡੀ ਲੈ ਕੇ ਤੁਰ ਕੇ ਆ ਗਿਆ, ਸੌਰੀ। ਹਾਂ, ਸਾਡਾ ਭਾਈ ਇਹ ਆਏ ਨੇ ਭਾਜੀ ਇੰਡੀਆ ਤੋਂ।
ਜੀ ਵੀਰ। ਹਾਂਜੀ,
ਕੀ ਹਾਲ ਹੈ ਵੀਰੇ?
ਮਿੱਤਰ ਹੈ ਜੀ, ਆਪਣੇ ਨਾਲ ਕੰਮ ਕਰਦੇ ਆ ਮੁੰਡਾ ਦੀਪਕ ਹੈ ਜੀ।
ਅੱਛਾ, ਨਾਲ ਕੰਮ ਕਰਦੇ, ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਆ ਜੀ ਸਾਡਾ ਪੋਰਟ ਜਿੱਥੇ ਕੰਟੇਨਰ ਚੱਕਦੇ ਆ ਤੇ ਛੱਡਦੇ ਆ, ਇਹ ਮੇਨ ਹੱਬ ਇਹੀ ਹੈ।
ਅੱਛਾ, ਇੱਥੇ ਆ, ਠੀਕ ਹੈ। ਲਓ ਜੀ, ਹੈਲੀਕਾਪਟਰ ਆ ਗਿਆ ਸਾਨੂੰ ਲੈਣ।
ਕੀ ਉੱਥੇ ਵਿਜ਼ੀ ਜਾਂਦੇ ਆ ਸਾਰੇ ਵੀਰੀ ਉੱਥੇ ਜਿਹੜਾ ਰੋਸਕਮਨ ਰੋਡ ਤੇ ਹੈਗਾ, ਉੱਥੇ ਜਾਂਦੇ ਕੰਟੇਨਰ ਤੁਹਾਡੇ ਵਿਜ਼ੀ ਵਾਲਿਆਂ ਦੇ?
ਕਿਤੇ ਯਾਰਡ ਸਾਡਾ ਉੱਥੇ ਹੈ ਜੀ, ਮੋਸਟਲੀ ਗਲਾਸ ਆ ਵੀ
ਅੱਛਾ ਜੀ।
ਆ ਜਿਹੜਾ ਹੈਲੀਕਾਪਟਰ ਆ, ਪੂਰੇ ਸ਼ਹਿਰ ਦਾ ਗੇੜਾ ਜਿਹਾ ਲਵਾ ਕੇ 15 ਕੁ ਮਿੰਟ ਉੱਪਰ ਨੂੰ ਪੂਰਾ ਰਾਊਂਡ ਲਵਾ ਕੇ ਲਿਆ ਜਾਂਦਾ। ਹੁਣ ਸਾਨੂੰ ਇਹਦਾ ਇੰਨਾ ਪਤਾ ਨਹੀਂ ਹੈਗਾ। ਹੈਲੀਕਾਪਟਰ ਪਰ ਲਿਖਿਆ ਇੱਥੇ ਹੈਲੀ ਵੀ ਆ ਲਿਖਿਆ ਇੱਥੇ। ਦੇਖਦੇ ਆ ਜੇ ਬਣਿਆ ਪ੍ਰੋਤਾ, ਇਹਦਾ ਗੇੜਾ ਵੀ ਲਾਉਂਦੇ ਆ। ਤੇ ਇੱਥੇ ਇੱਕ ਹੀ ਦੱਸ ਰਹੇ ਵੀ ਇੱਥੋਂ ਟਰੱਕ ਚੱਲਦੇ ਆ, ਸਾਰਾ ਕੁਝ ਸਮਝਾਇਆ ਮੈਨੂੰ ਕਿੱਦਾਂ ਚੱਕਦੇ ਇੱਥੇ, ਕਿੱਦਾਂ ਲੱਦਦੇ ਆ। ਹੁਣ ਅਸੀਂ ਅੰਦਰ ਜਾ ਨਹੀਂ ਸਕਦੇ, ਇੱਥੇ ਕੋਈ ਟਰਮ ਐਂਡ ਕੰਡੀਸ਼ਨ ਅਸੀਂ ਨਹੀਂ ਤੇ ਕੰਮ ਕਰ ਸਕਦੇ ਨਾ। ਹੁਣ ਇੱਥੋਂ ਤੂੰ ਲੈ ਜਾਂਦਾ, ਫਿਰ ਇੱਥੋਂ ਲੈ ਜਾ, ਉੱਧਰੋਂ ਲੈ ਕੇ ਵੀ ਆਉਂਦਾ, ਖਾਲੀ ਵੀ ਲੈ ਕੇ ਜਾਂਦਾ ਇੱਥੋਂ ਭਰਿਆ ਜਾਣਾ ਖਾਲੀ।
ਭਰਿਆ ਵੀ ਲੈ ਕੇ ਆਉਂਦੇ ਆ, ਇੱਥੋਂ ਲੈ ਕੇ ਵੀ ਜਾਂਦੇ ਆ, ਛੱਡਦੇ ਵੀ ਆ, ਚੱਕ ਕੇ ਵੀ ਲੈ ਜਾਂਦੇ ਆ, ਦੋਨੋਂ ਦੋਨੋਂ ਚੱਲਦਾ ਕੰਮ।
ਹਾਂ, ਅੱਛਾ, ਹਾਂ। ਤੇ ਹੁਣ ਇੱਥੇ ਤਾਂ ਹਾਂ ਹਾਂ ਹਾਂ
ਕਿਉਂਕਿ ਜਿਹੜਾ ਛੱਡ ਕੇ ਜਾਂਦੇ ਆ ਉਹ ਕੰਟਰੀ ਤੋਂ ਬਾਹਰ ਚਲੇ ਜਾਂਦਾ ਜਾਂ ਲੋਕਲ ਕਿਸੇ ਵੀ ਹੋਰ ਸਟੇਟ 'ਚ ਚਲੇ ਜਾਂਦਾ, ਤੇ ਜਿਹੜਾ ਇੱਥੋਂ ਲੈ ਕੇ ਜਾਣਾ ਤੇ ਉਹ ਅਗਲੇ ਨੂੰ ਡਿਲੀਵਰ ਕਰ ਦਾਂਗੇ।
ਹਾਂ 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 ਹਾਂ। ਨਹੀਂ, ਹੁਣ ਜਿਹੜੇ ਇਹ ਜ਼ਿਆਦਾ ਸ਼ਿਫਟਾਂ 'ਚ ਕੰਮ ਹੋਣਾ ਤਾਂ ਹੋਣਾ ਇਹ ਵੀ ਤੇ ਤੇਰੇ ਹੁਣ ਜਿਹੜੇ ਰਾਤ ਨੂੰ ਤੇਰੀ ਸ਼ਾਮ ਨੂੰ ਡਿਊਟੀ ਸ਼ੁਰੂ ਹੁੰਦੀ 4 ਵਜੇ ਤੇ ਰਾਤ ਨੂੰ 3-4 ਵਜੇ ਛੱਡਦਾ ਤੂੰ, ਦਿਨ 'ਚ ਵੀ ਤਾਂ ਲੈ ਸਕਦਾ ਟਾਈਮ ਹੈ ਕਿ ਇਹੀ ਟਾਈਮ ਹੁੰਦਾ ਸਾਰਿਆਂ ਦਾ?
ਹਾਂਜੀ। ਨਹੀਂ, ਦਿਨ 'ਚ ਹੋਰ ਕਰਦੇ ਆ ਮੁੰਡੇ।
ਅੱਛਾ, ਦਿਨ 'ਚ ਹੋਰ ਕਰਦੇ ਆ।
ਹਾਂਜੀ, ਮੈਂ ਬੱਚਿਆਂ ਕਰਕੇ ਨਹੀਂ ਕਰਦਾ ਨਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ।
ਹਾਂਜੀ।
ਮੈਂ ਕਹਿੰਦਾ ਸ਼ਾਇਦ ਇਹੀ ਟਾਈਮ ਹੁੰਦਾ ਹੋਵੇ ਸਾਰਿਆਂ ਦਾ।
ਨਹੀਂ ਨਹੀਂ ਨਹੀਂ, ਇਹਦਾ
ਨਹੀਂ ਸਰ।
ਹਾਂ ਹਾਂ ਹਾਂ, 24 ਘੰਟੇ ਚੱਲਦਾ, ਠੀਕ ਹੈ।
24 ਘੰਟੇ ਚੱਲਦਾ ਸਾਰਾ ਪੂਰਾ।
ਆਹ ਲੰਘਾ ਸਾਡਾ ਰਿਸ਼ਤੇਦਾਰ ਕਿੱਕੀ ਟਰੱਕ ਲੈ ਕੇ, ਕਹਿੰਦਾ ਮੈਂ ਤੁਹਾਨੂੰ ਗਾਹਾਂ ਮਿਲਦਾ। ਇੱਥੇ ਨਾ ਕੋਈ ਕੋਡ ਮਿਲ ਜਾਣਾ, ਕੋਡ ਮਾਰੂਗਾ ਹੁਣ ਇੱਥੇ। ਇਹ ਆਹ ਚਲਾਉਂਦਾ ਏਡਾ ਵੱਡਾ ਟਰੱਕ ਇਹ। ਉਹ ਸਾਹਮਣੇ ਗੇਟ ਖੁੱਲ ਗਿਆ ਫਿਰ ਇਹਦਾ। ਬਹੁਤ ਸਿਕਿਉਰਿਟੀ ਸਿਸਟਮ ਲੱਗਿਆ ਤਕੜਾ ਇੱਥੇ। ਆਹ ਖੜਾ, ਦਿਖਾਵਾਂ ਨੇੜੇ ਕਰਕੇ। ਇਹ ਆਹ ਦੇਖਣਾ ਨਹੀਂ ਹੈਗਾ ਉਹਨਾਂ ਨੇ, ਲੰਘ ਗਿਆ ਲੈ। ਆਹ ਦੇਖ ਲਓ ਤੁਸੀਂ, ਇਹ ਜਿਹੜੇ ਇੱਥੇ ਦੇ ਪਾਇਲਟ ਚਲਾਉਣੇ ਵਾਲੇ ਆ, ਆਪੇ ਧੋਣ ਲੱਗੇ ਹੋਏ ਆ। ਇੰਡੀਆ ਹੈ ਚੀਜ਼ ਇਹ? ਉਹਦੇ ਲਈ ਪਾਇਲਟ ਆਪੇ ਲੱਗਿਆ ਲੱਗਿਆ ਧੋਣ ਇੱਥੇ। ਆ ਦੇਖੋ, ਵਰਦੀ ਪਾਈ ਉਹਨੇ। ਇੰਡੀਆ ਹੋਊਗਾ ਭਾਜੀ ਇਹ?
ਨਹੀਂ ਹੋਏਗਾ।
ਹਾਂ, ਮੈਂ ਕਿਹਾ ਵੀ ਹੁਣ ਅਸੀਂ ਥੋੜਾ ਘੁੰਮ ਲਈਏ, ਸ਼ਿਪ ਦਾ ਵੀ ਗੇੜਾ ਗੂੜਾ ਜਿਹਾ ਲਾ ਲਈਏ ਇੱਕ ਅੱਧਾ। ਆ ਮਿਲਦੇ ਆ, ਟਿਕਟਾਂ ਟੁਕਟਾਂ ਲੈਂਦੇ ਆ।
ਡੈਵਨਪੋਰਟ ਜਾਣਾ ਆਪਾਂ, ਡੈਵਨਪੋਰਟ ਜਾਣਾ।
ਹੈ ਜੀ, ਡੈਵਨਪੋਰਟ ਚੱਲੇ ਅਸੀਂ। ਸਾਡੀ ਕਿਸਮਤ ਲੱਕੀ ਆ, ਪੂਰੇ 4 ਮਿੰਟ ਤੱਕ ਤੁਰਨੇ ਵਾਲਾ ਇਹ। ਅਸੀਂ ਹੋਰ 5-10 ਮਿੰਟ ਲੇਟ ਹੋ ਜਾਂਦੇ, ਅੱਧੇ ਘੰਟੇ ਬਾਅਦ ਚੱਲਣਾ ਤਾਂ ਇਹ। ਦੇਖੀਏ ਬਈ, ਚੱਲੇ ਅੰਦਰ।
ਮੈਂ ਕਿਹਾ ਥੱਲੇ ਕਿਆ ਬੈਠਣਾ, ਉੱਪਰ ਬੈਠਦੇ ਆ। ਇੱਥੋਂ ਫਿਰ ਅਸੀਂ ਚੱਲੂਗਾ ਔਰ ਵਿਊ ਬਹੁਤ ਸੋਹਣਾ ਹੋਊਗਾ ਸਾਈਡ ਸਿਟੀ ਦਾ। ਭਾਜੀ ਕਹਿੰਦੇ ਉੱਪਰਲਾ ਬੰਦ ਕਰਿਆ ਉਹਨਾਂ ਨੇ ਇੱਥੇ ਤੇ ਸ਼ਾਇਦ ਖੋਲ ਦੇਣਾ, ਕੁਛ ਨਹੀਂ ਪਤਾ।
ਤੇ ਜ਼ਿਆਦਾ ਵਧੀਆ।
ਹਾਂ ਹਾਂ ਹਾਂ, ਚੱਲ ਪਏ ਜੀ ਅਸੀਂ। ਆ ਸਾਹਮਣੇ ਉਹੀ ਪੋਰਟ ਆ ਗਿਆ ਜਿੱਥੇ ਕਿੱਕੀ ਦਿਖਾ ਰਿਹਾ ਤਾ, ਤੇ ਇੱਥੇ ਲੱਗਦੇ ਬੜੇ ਉਹ ਵੱਡਾ ਸ਼ਿਪ ਆਇਆ ਹੋਇਆ ਜਿਹਦੇ ਵਿੱਚ ਲੈਂਦੀਆਂ ਆਹ। ਇੱਥੋਂ ਫਿਰ ਟੋਹ ਕਰਦੇ ਆ, ਲੈ ਜਾਂਦੇ ਆ, ਫਿਰ ਇੱਥੇ ਜਾ ਕੇ ਛੱਡ ਦਿੰਦੇ ਚੀਜ਼ਾਂ ਨੂੰ। ਇੱਧਰ ਸੂਰਜ ਪੈ ਰਿਹਾ ਬਹੁਤ ਤੇਜ਼, ਦੇਖ ਨਹੀਂ ਹੋ ਰਿਹਾ, ਉਹਦਾ ਸਕੋਰ ਬਹੁਤ ਪੈ ਰਹੀ ਆ। ਆ ਸਾਹਮਣੇ ਨੇਵੀ ਦੇ ਖੜੇ, ਜਿਹੜੀਆਂ ਇੱਥੇ ਆਰਮੀ ਆ ਉਹਨਾਂ ਦੇ ਨੇਵੀ ਦੇ ਖੜੀਆਂ ਆ। ਆ ਇੱਧਰ ਕਿਆ ਭਾਜੀ ਹੈ ਇਹਨਾਂ ਦਾ?
ਇਹ ਸਾਰਾ ਡੈਵਨਪੋਰਟ ਏਰੀਆ ਵਾ ਜਿਹੜਾ ਪੁਲ ਤੋਂ ਪਰਲੇ ਪਾਸੇ ਜੁੜਦਾ ਵਾ ਸਾਊਥ ਨੂੰ।
ਅੱਛਾ, ਹਾਂ ਹਾਂ, ਅਸੀਂ ਪੁੱਜ ਗਏ ਤੇ ਨਹੀਂ ਅਸੀਂ ਉਹ ਜਿਹੜਾ ਪੁਲ ਆ ਘੁੰਮ ਕੇ ਆਉਣਾ ਤੇ ਇੱਥੇ ਨੂੰ। ਇੱਥੇ ਇੰਡੀਅਨ ਫੈਮਿਲੀ ਮੈਂ ਦੇਖ ਰਹੇ ਖੜੀਆਂ ਇੱਥੇ ਆਲੇ ਦੁਆਲੇ, ਸਾਡੇ ਸਵਾਗਤ ਵਾਸਤੇ ਖੜੀਆਂ। ਨਹੀਂ, ਰਾਮ ਜੀ ਦੇ ਸਵਾਗਤ ਵਾਸਤੇ ਖੜੀਆਂ ਇੰਡੀਅਨ ਫੈਮਲੀਆਂ। ਆ ਜਾਓ। ਇੱਥੋਂ ਅਸੀਂ ਚੱਲੇ ਤੇ ਇੱਥੇ ਹੀ ਆ ਗਏ। ਹੁਣ ਅਸੀਂ ਉਹ ਉੱਥੇ ਲੱਗਣਾ ਜਾ ਕੇ। ਆ ਸਾਹਮਣੇ ਆ ਗਿਆ ਦਾ ਫੇਰੀ ਬਿਲਡਿੰਗ ਲਿਖਿਆ ਇੱਥੇ ਆ। ਹੁਣ ਨਹੀਂ ਉਹਨੇ ਅਨਾਉਂਸਮੈਂਟ ਜੀ ਕਰੀ ਹੈਗੀ, ਬਹਿ ਜਾਓ। ਮੈਂ ਕਰੂੰਗੀ ਇੱਥੇ ਨੇੜੇ ਲਾ ਕੇ।
ਨਹੀਂ, ਹੁਣ ਨਹੀਂ ਕਰ।
ਹਾਂ,
ਇਹ ਪਾਣੀ ਵਾਲੀਆਂ ਬੱਸਾਂ ਨੇ ਇੱਥੇ ਦੀਆਂ, ਅਸਲੀ ਚ ਪਾਣੀ ਵਾਲੀਆਂ ਬੱਸਾਂ ਨੇ ਉਧਰ ਇੱਧਰ ਜਾਣ ਨੂੰ।
ਅੱਛਾ, ਠੀਕ ਹੈ, ਵੀ ਗੱਲ ਸਹੀ ਹੈ। ਪਾਣੀ ਵਾਲੀ ਬੱਸਾਂ ਇਹ ਫੇਰੀ ਨਹੀਂ ਹੈਗੀਆਂ ਇਹ।
ਇਹ ਅਸਲੀ ਚ ਪਾਣੀ ਵਾਲੀਆਂ
ਇਹ ਇਹਨਾਂ ਲਿਖਣਾ ਚਾਹੀਦਾ ਪਾਣੀ ਵਾਲੀਆਂ ਬੱਸਾਂ।
ਪੰਜਾਬੀ ਚ।
ਹਾਂ, ਪੰਜਾਬੀ ਵਿੱਚ।
ਮੱਛਰ ਮੁੱਛਰ ਨਹੀਂ ਪੈਦਾ ਹੁੰਦਾ?
ਹਾਂਜੀ,
ਮੱਛਰ ਨਹੀਂ ਪੈਦਾ ਹੁੰਦਾ?
ਨੂਣ ਚ ਕਿੱਥੇ ਪੈਣਾ, ਨਮਕ ਵਾਲਾ ਤਾਂ ਪਾਣੀ ਹੈ ਜੀ ਇਹ। ਉਹ ਸਾਹਮਣੇ ਹੈਮਿਲਟਨ ਹੋਟਲ ਹੈ। ਆਹਾ, ਇਹਨਾਂ ਦਾ ਵੀ ਇੱਕ ਛੋਟਾ ਜਿਹਾ ਬੰਦੇ ਜਿਹੜੇ ਬਣਾਉਂਦੇ ਆ, ਮੂਹਰੇ ਹੋਟਲ ਬਣਿਆ ਹੋਇਆ, ਇੱਧਰ ਅਪਾਰਟਮੈਂਟ ਬਣਾਏ ਹੋਏ ਆ। ਇਹ ਪਹਿਲਾਂ ਇਹ ਅਪਾਰਟਮੈਂਟ ਬਣਾ ਕੇ ਵੇਚ ਦਿੰਦੇ, ਪੈਸੇ ਪੂਰੇ ਕਰ ਲਏ, ਫਿਰ ਬਾਅਦ ਚ ਹੋਟਲ ਬਣਾ ਦਿੰਦੇ, ਵੀ ਇਨਕਮ ਜਨਰੇਟ ਕਰ ਲੈਂਦੇ ਆ।
ਗੱਲਬਾਤ ਆ ਵੀ ਚੀਜ਼ ਦੀ। ਹੁਣ ਅਸੀਂ ਆ ਗਏ ਮਿਸ਼ਨ ਵੇ। ਇੱਥੋਂ ਪੂਰਾ ਫਿਰ ਇੱਧਰ ਸਮੁੰਦਰ ਦਾ ਅਸੀਂ ਪੂਰਾ ਗੇੜਾ ਲਾ ਕੇ ਆਏ ਇੱਥੇ। ਤੇ ਹੁਣ ਭਾਜੀ ਕਹਿੰਦੇ ਇੱਕ ਇੱਥੇ ਬਾਰ ਜੀ ਉਹਦੇ ਵਿੱਚ ਆਏ ਆ। ਸ਼ੁਕਰੀਆ ਰਾਮ ਜੀ ਫਿਰ।
Thank you.
ਘੁੰਮ ਲੈ।
ਮਜ਼ਾ ਆ ਗਿਆ ਭਾਜੀ।
ਹਾਂ।
ਹੁਣ ਤੁਹਾਡੇ ਨਾਲ ਹੀ ਹੈ ਰੋਜ਼ ਸ਼ਾਮ ਨੂੰ।
ਬਸ ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਓਕੇ ਜੀ ਫਿਰ, ਓਕੇ ਜੀ, ਓਕੇ ਓਕੇ ਜੀ, ਬਾਏ ਬਾਏ।
ਓਕੇ, ਬਾਏ ਬਾਏ। ਆ ਜਾਓ।
ਬਸ ਚੱਲਿਆ, ਤੁਸੀਂ ਜਾਂ ਫਿਰ ਘਰ ਵਜਾਣਾ ਹੁਣ ਫਿਰ। ਘਰ ਦੇ ਪੱਕਾ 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 ਪੱਕਾ।
ਓਕੇ, ਕੱਲ੍ਹ ਜਾਂ ਪਰਸੋਂ ਪੱਕਾ। Okay, bye bye, thank you.
ਹੁਣ ਮੈਂ ਆਪਣੇ ਰੂਮ 'ਚ ਆ ਗਿਆ। ਹੁਣ ਤੁਹਾਨੂੰ ਦੱਸਦਾ ਵੀ ਕੀ ਕਾਰਨ ਹੋਇਆ ਸੀ ਵੀ ਵੀਜ਼ਾ ਨਹੀਂ ਲੱਗਿਆ ਹੈਗਾ। ਉਹ ਕਾਰਨ ਇਹ ਹੋਇਆ ਸੀ, ਜਿਹੜੇ ਬੰਦੇ ਨੇ ਮੇਰਾ ਵੀਜ਼ਾ ਅਪਲਾਈ ਕਰਨਾ ਸੀ, ਉਹਨੇ ਮੈਨੂੰ ਇੰਡੀਆ ਤੋਂ ਦਿਖਾ ਦਿੱਤਾ ਵੀ ਮੈਂ ਇੰਡੀਆ ਤੋਂ ਆਸਟ੍ਰੇਲੀਆ ਆਉਣਾ, ਜਦ ਕਿ ਮੈਂ ਆਲਰੇਡੀ ਨਿਊਜ਼ੀਲੈਂਡ ਬੈਠਾ। ਮੈਨੂੰ ਲੱਗਦਾ ਵੀ ਇਹ ਕਾਰਨ ਹੈ। ਹੁਣ ਤਾਂ ਮੈਨੂੰ ਇੰਨਾ ਪਤਾ ਲੱਗਿਆ ਵੀ ਜਿਹੜਾ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦਾ ਇਮੀਗ੍ਰੇਸ਼ਨ ਇੱਕੋ ਜੁੱਕਾ ਜਿਹਾ, ਜਿਹੜੀ ਉਹ ਆਪਸ ਵਿੱਚ ਨਾ ਇਨਫੋਰਮੇਸ਼ਨ ਸ਼ੇਅਰ ਕਰਦੇ ਆ ਵੀ ਬੰਦਾ ਝੂਠ ਬੋਲ ਰਿਹਾ ਹੈ। ਹੁਣ ਮੈਂ ਜਾ ਕੇ ਜਿਹੜੇ ਬੰਦੇ ਨੇ ਮੇਰਾ ਕਰਿਆ ਨਾ ਅਪਲਾਈ ਇਹ, ਉਹਨੂੰ ਕੱਲ੍ਹ ਜਾ ਕੇ ਮਿਲਾਂਗਾ, ਤੂੰ ਮੈਨੂੰ ਤਾਂ ਦੱਸ ਦਿੰਦਾ। ਇੱਕ ਹੋਰ ਆ ਵੀ ਜਿਹਦੇ ਆਪਾਂ ਇੰਡੀਆ ਤੋਂ ਵੀਜ਼ਾ ਅਪਲਾਈ ਕਰਦੇ ਨਾ, ਉੱਥੇ ਬਾਇਓਮੈਟ੍ਰਿਕ ਨਹੀਂ ਹੁੰਦੀ, ਫਿੰਗਰਪ੍ਰਿੰਟ ਨਹੀਂ ਹੁੰਦੇ ਇੰਡੀਆ ਦੇ ਵਿੱਚ, ਇੱਥੇ ਫਿੰਗਰਪ੍ਰਿੰਟ ਹੁੰਦੇ ਆ। ਉਹਨੂੰ ਮੈਂ ਪੁੱਛੀ ਜਾਵਾਂ ਮੈਂ, ਮੇਰੇ ਫਿੰਗਰਪ੍ਰਿੰਟ ਤਾਂ ਨਹੀਂ? ਉਹ ਕਹਿੰਦਾ ਲੋੜ ਹੋਣੇ ਨਹੀਂ ਹੈਗੇ। ਮੈਂ ਯਾਰ ਜਿੰਨੇ ਵੀ ਇੱਥੇ ਪੁੱਛਿਆ, ਸਾਡਾ ਰਿਸ਼ਤੇਦਾਰ ਜਾਂ ਇੱਕ ਦੋ ਬੰਦੇ ਹੋਰ ਜਿਹੜੇ ਦੋਸਤ ਆ ਮੇਰੇ, ਉਹਨੂੰ ਪੁੱਛਿਆ ਕਿ ਇੱਦਾਂ ਵੀ ਟਾਈਮ ਥੋੜ੍ਹਾ ਬਹੁਤਾ ਫਰਕ ਹੁੰਦਾ ਸੀ, ਉਹ ਕਹਿੰਦਾ ਹੋਣੇ ਨਹੀਂ ਹੈਗੇ। ਜਦ ਮੈਨੂੰ ਵਿੱਚ ਦੇ ਉਹਨੂੰ ਫਿਰ ਦੱਸਿਆ, ਕਹਿੰਦਾ ਮੈਂ ਐਂ ਕਰਿਆ ਤਾ। ਮੈਂ ਯਾਰ ਪਤੰਦਰਾ ਤੂੰ ਮੈਨੂੰ ਤਾਂ ਪੁੱਛ ਲੈਂਦਾ ਯਾਰ, ਮੈਨੂੰ ਤਾਂ ਝੂਠ ਬੁਲਾਤਾ। ਹੁਣ ਕੱਲ੍ਹ ਨੂੰ ਕਿਤੇ ਨਾ ਕਿਤੇ ਜੇ ਮੈਂ ਕਿਤੇ ਵੀਜ਼ਾ ਫੇਰ ਅਪਲਾਈ ਕਰੂੰਗਾ, ਉਹ ਕਿਤੇ ਨਾ ਕਿਤੇ ਉਹਨਾਂ ਕਹਿਣਾ ਵੀ ਤੂੰ ਉਸ ਟਾਈਮ ਝੂਠ ਬੋਲਿਆ ਤਾ। ਮੈਂ ਬਹੁਤ ਗੱਲਾਂ ਕਹਿੰਦਾ ਹੁੰਦਾ ਵੀ ਜਿਹੜੇ ਕੰਟਰੀਆਂ ਸੱਚ ਬੋਲਣ ਅੱਗੇ ਵੀਜ਼ਾ ਦੇਣਗੇ ਤਾਂ ਸੱਚ ਦੇ ਆਧਾਰ 'ਤੇ ਦੇਣਗੇ, ਝੂਠ ਦੇ ਆਧਾਰ 'ਤੇ ਨਹੀਂ ਦੇਣੇ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ। ਹੁਣ ਬੰਦਾ ਤਾਂ ਵੀ ਰਿਫਿਊਜ਼ਲ ਤਾਂ ਲੱਗੀ ਵੀ ਇੱਥੋਂ ਇੰਡੀਆ ਤੇ ਇਹ ਹੋਇਆ ਚੱਕਰ। ਘੁੰਮੇ ਫਿਰੇ, ਦੋਸਤ ਆਇਆ ਤਾਂ ਇੰਡੀਆ ਤੋਂ ਮੇਰੇ ਨਾਲ, ਇੱਕ ਦੋ ਕੰਟਰੀ ਘੁੰਮੇ ਸੀ। ਇਹਨੂੰ ਮੈਂ ਕਿਹਾ ਸੀ ਇੱਦਾਂ ਦਾ ਕਰਕੇ ਅਪਲਾਈ ਵਾਲਾ ਵੀਜ਼ਾ ਲੱਗ ਗਿਆ ਸੀ, ਪਰ ਮੇਰਾ ਨਹੀਂ ਲੱਗਿਆ। ਚਲੋ ਲਵਾਵਾਂਗੇ ਫਿਰ, ਕਰਾਂਗੇ ਟਰਾਈ, ਦੱਸਾਂਗੇ ਫਿਰ ਰੀਜਨ ਉਹਨਾਂ ਨੂੰ ਵੀ ਉੱਥੇ ਬਾਇਓਮੈਟ੍ਰਿਕ ਵਿੱਚ ਵੇਰਵਾ ਪਾ ਕੇ ਵਿੱਚ ਪਾ ਦੇਣ ਲਿਖੂੰਗਾ ਫਿਰ ਮੈਂ ਜਦ ਹੁਣ ਅਗਲੀ ਵਾਰ ਅਪਲਾਈ ਕਰੂੰਗਾ ਮੈਂ। ਹੁਣ ਮੈਂ ਇੰਡੀਆ ਆ ਗਿਆ, ਉੱਥੋਂ ਅਸੀਂ ਇੱਦਾਂ ਅਪਲਾਈ ਕਰ ਲਿਆ ਸੀ। ਦੱਸੂਗਾ, ਸੱਚ ਦੱਸੂਗਾ ਪਹਿਲਾਂ, ਸੱਚ ਦੇ ਆਧਾਰ 'ਤੇ ਦੇਣਗੇ ਫਿਰ ਇਹ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।